हां ਤੁਸੀਂ ਦੇਖੋ ਚੌਂਕ ਦੇ ਵਿੱਚ ਚਾਰੇ ਪਾਸੇ ਇਹਨਾਂ ਨੇ ਗੱਡੀਆਂ ਲਗਾਤੀਆਂ ਆ ਡੀਐਸਪੀ ਆ ਰਿਹਾ ਹੈ ਐਸਐਚਓ ਲੱਗੇ ਹੋਏ ਐ ਇਹ ਜਿਹੜੀ ਤਕਸ਼ਾਈ ਪੰਜਾਬ ਦੇ ਵਿੱਚ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਦੇ ਐ ਤੁਸੀਂ ਹਾਂ ਜੀ ਜੀ ਦੇਖੋ ਮੈਂ ਜਾਣਾ ਇਸ ਗਰੁੱਪ ਤੁਸੀਂ ਇਹ ਰੋਕਣਾ ਬੰਦ ਕਰੋ ਮੈਨੂੰ ਇਸ ਤਰ੍ਹਾਂ ਇਹ ਕੋਈ ਗੱਲ ਐ ਯਾਰ ਨਹੀਂ ਪੰਜਾਬ ਦੇ ਵਿੱਚ ਤੁਸੀਂ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਦੇ ਮੁੱਖ ਮੰਤਰੀ ਨੇ ਇਹ ਕਾਦੀ ਰਿਕਵੈਸਟ ਹੈ ਦੇ ਵਿੱਚ ਮੈਂ ਕੋਈ ਗਲਤ ਕੰਮ ਕਰ ਰਿਹਾ ਮੈਂ ਕੋਈ ਧੱਕੇਸ਼ਾਹੀ ਕਰ ਰਿਹਾ ਮੈਂ ਕੋਈ ਗੈਰ ਸਵਿਧਾਨਿਕ ਕੰਮ ਕਰ ਰਿਹਾ ਮੈਂ ਕੋਈ ਕਾਨੂੰਨ ਤੇ ਬਾਹਰ ਜਾ ਰਿਹਾ ਮੈਂ ਇੱਕ ਲੋਕਤਾਤਰ ਤਰੀਕੇ ਦੇ ਨਾਲ ਹੋਰੇ ਧਰਨੇ ਦੇ ਵਿੱਚ ਜਾ ਰਿਹਾ ਤੇ ਤੁਸੀਂ ਸਾਰੀ ਪੁਲਿਸ ਮੈਨੂੰ ਲਗਾ ਕੇ ਸਾਰੇ ਚੌਕ ਬੰਦ ਕੀਤੇ ਹੋਏ ਇਸ ਤਰ੍ਹਾਂ ਚੱਲੂਗਾ ਯਾਰ ਇਹ ਕੰਮ ਤੁਸੀਂ ਇਸ ਤਰ੍ਹਾਂ ਨਾ ਕਰੋ ਮੇਰਾ ਰਸਤਾ ਛੱਡੋ ਮੈਨੂੰ ਜਾਣ ਦਿਓ ਕੋਸਨ ਨੜੇ ਬੇਦਲੀ ਬਤਾ ਰਿਕਵੈਸਟ ਆ ਸਰ ਜੀ ਇਕ ਜਾਨ ਉਸ ਕਿਲਾ ਪਸਾਰ ਲੀ ਤੁਸੀਂ ਮੈਂ ਜਾਣੇ ਜਾਣਾ ਹੈ ਇਹ ਕਿ ਮੈਂ ਮਰੰਡੇ 5 ਮੀਟਰ ਆਪਣੇ ਘਰ ਨੂੰ ਪਾਣਾ ਹੈ ਤੇ ਮੈਂ ਜਾਣਾ ਹੈ ਸੰਗਰੂਰ ਇਹ ਕੰਮ ਹੋਣਾ ਨਹੀਂ ਹੈ ਤੁਸੀਂ ਇਹ ਗਲਤ ਕਰ ਰਹੇ ਹੋ ਕਿ ਯਾਰ ਮੈਂ ਸਾਹਬ ਕਾ ਮੁੱਖ ਮੰਤਰੀ ਆਮ ਲੋਕਾਂ ਦਾ ਕੀ ਹੋ ਗਿਆ ਇਹਦਾ ਮਤਲਬ ਆਮ ਨੂੰ ਤੁਸੀਂ ਕੁੱਟ-ਕੁੱਟ ਕੇ ਅੰਦਰ ਬਾੜ ਦੋਗੇ ਪੰਜਾਬ ਨੂੰ ਸਾਰਾ ਪੰਜਾਬ ਘੁੱਟ ਦੇਤੀ ਹੈ ਮੁੱਖ ਮੰਤਰੀ ਦੀ ਸਰਕਾਰ ਇਹ ਕੋਈ ਗੱਲ ਨਹੀਂ ਹੈਗੀ ਸਰ ਉਹ ਤਾਂ ਇਹ ਭਗਵਾਨਤ ਮਾਨ ਨੂੰ ਸਮਝਾਓ ਮਾੜੀ ਮੋਢੀ ਸ਼ਰਮ ਕਰੇ ਯਾਰ ਹੋਸ਼ ਕਰੇ ਉਹ ਨਹੀਂ ਇੱਥੇ ਰੈਲੀਆਂ ਕਰਦੇ ਰਹੇ ਜਦੋਂ ਸਾਡੀ ਸਰਕਾਰ ਸੀ ਕਿੱਥੇ ਸੀ ਸਰਕਾਰ ਉਹਨਾਂ ਨੂੰ ਧੱਕਾ ਕਰਿਆ ਕਿੱਥੇ ਰੋਕਿਆ ਉਹਨਾਂ ਨੂੰ ਮੈਂ 3 ਮਹੀਨੇ ਮੰਤਰੀ ਰਿਹਾ ਮੁੱਖ ਮੰਤਰੀ ਰਿਹਾ ਕਦੇ ਉਹਨੂੰ ਰੋਕਿਆ ਸਾਨੂੰ ਲੋਕਤੰਤਰ ਤਰੀਕੇ ਨਾਲ ਕੋਈ ਪ੍ਰੋਟੈਸਟ ਵੀ ਨਹੀਂ ਕਰਨ ਦੇਣਾ ਤੁਸੀਂ ਤੇ ਇਹ ਜੇ ਮੁੱਖ ਮੰਤਰੀ ਤੇ ਨਾਲ ਪੜਾ ਬਹਿ ਗਿਆ ਪਹਿਲਾਂ ਵੀ ਮੁੱਖ ਮੰਤਰੀ ਰਹੇ ਹੈ ਕਦੇ ਇਸ ਤਰ੍ਹਾਂ ਤਾਂ ਕਾ ਨਹੀਂ ਹੁੰਦਾ ਸੀ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਚਲੋ ਵੀ ਤੋਰੋ ਮੇਰੇ ਮਰੰਡਾ ਘਰ ਦੇ ਵਿੱਚ ਹੌਸ ਰੈਸਟ ਕੀਤਾ ਗਿਆ ਹੈ ਇਹ ਡੀਐਸਪੀ ਤੇ ਐਸਐਸਓ ਮਰੰਡਾ ਚੰਕੌਰ ਸਾਹਿਬ ਇਹਨਾਂ ਨੇ ਇਹਨਾਂ ਦੀ ਡਿਊਟੀ ਲੱਗੀ ਹੈ ਤੇ ਘਰ ਦੇ ਵਿੱਚ ਹੌਸ ਰੈਸਟ ਕਰਕੇ ਮੈਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਕਿੰਨੇ ਕਿ ਦਿਨ ਰੋਕੋਗੇ ਜਿਹੜੀ ਕੱਖਾਂ ਦੇ ਵਿੱਚ ਅੱਗ ਹੈ ਉਹ ਬਹੁਤੀ देर ਰੁਕਦੀ ਨਹੀਂ ਹੁੰਦੀ ਤੇ ਅੱਗ ਨੇ ਪੜਕਣਾ ਹੀ ਪੜਕਣਾ ਹੈ ਤੇ ਮੁੱਖ ਮੰਤਰੀ ਜੀ ਜਿਹੜਾ ਤੁਸੀਂ ਇਹ ਨਿਊ ਦੇ ਪੰਜਾਬ ਦੇ ਲੋਕਾਂ ਵੱਲ ਪਾ ਰਹੇ ਹੋ ਉਹਨਾਂ ਨੂੰ ਕੁੱਟਕੁੱਟ ਕੇ ਘਰਾਂ ਦੇ ਵਿੱਚ ਰੋਕਿਆ ਜਾ ਰਿਹਾ ਹੈ ਉਹਨਾਂ ਦਾ ਜਾ ਰਿਹਾ ਹੈ ਇਹ ਨਿਊ ਦੇ ਮਹਿੰਗੇ ਪੈਣੇ ਤੇ ਤੁਸੀਂ ਪੰਜਾਬ ਦਾ ਆਪ ਹਾਲਾਤ ਖਰਾਬ ਕਰ ਰਹੇ ਹੋ ਇਹ ਗੱਲ ਸਮਝ ਲਓ ਚੰਗਾ ਪਰ ਆਪ ਨੂੰ ਗਵਾਦਾ ਪੰਜਾਬ ਤੁਹਾਨੂੰ ਦਿੱਤਾ ਗਿਆ ਸੀ ਤੁਸੀਂ ਪੰਜਾਬ ਦੇ ਹਾਲਾਤ ਖਰਾਬ ਕਰਕੇ ਇਹ ਹਾਲਾਤ ਪਿੱਤੇ ਹੋਏ ਐ ਕਿ ਇੱਕ ਸਾਬਕਾ ਮੁੱਖ ਮੰਤਰੀ ਸਾਹਿਬ ਦਾ ਮੰਤਰੀ ਸਾਹਿਬ ਦਾ ਆਪੋਜੀਸ਼ਨ ਲੀਡਰ ਜੇ ਇਥੇ ਸੇਫ ਨਹੀਂ ਐ ਉਸਨੂੰ ਹੌਸ ਅਰੈਸਟ ਕੀਤਾ ਜਾ ਸਕਦਾ ਤਾਂ ਆਮ ਲੋਕਾਂ ਦੀ ਕੀ ਹਾਲਾਤ ਹੋਣਗੇ ਆਮ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਧੂ ਧੂ ਕੇ ਚੌਂਕਾ ਤੇ ਕੁੱਟ ਕੇ ਵਾਪਸ ਮੋੜ ਰਹੇ ਹੋ ਲੇਕਿਨ ਇਹ ਕੋਈ ਬਸਾਂ ਵਿੱਚ ਲਿਆਂਦੇ ਹੋਏ ਭੀੜ ਨਹੀਂ ਐ ਇਹ ਲੋਕ ਪਹਿਲੇ ਦਿਨ ਵੀ ਆਪ ਮੁਹਾਰੇ ਆਏ ਸੀ ਅੱਜ ਵੀ ਆਪ ਮੁਹਾਰੇ ਆ ਰਹੇ ਹਰ ਸਾਡੇ ਬੋਲ ਪਗਾਰੇ ਲੋਕ ਅਰੁਣਾ ਲੋਕਾਂ ਦੀ ਮਦਦ ਕਰ ਰਹੇ ਜਿਨ੍ਹਾਂ ਨੂੰ ਤੁਸੀਂ ਦਬਾ ਰਹੇ ਹੋ ਸਰਕਾਰ ਦੇ ਵਿਰੁੱਧ ਆਵਾਜ਼ ਨੂੰ ਦਬਾ ਰਹੇ ਹੋ ਤੁਸੀਂ ਉਸ ਆਵਾਜ਼ ਨੂੰ ਦਬਾਉਣ ਵਾਸਤੇ ਤੁਸੀਂ ਇਹ ਜਿਹੜੀਆਂ ਚਾਰਾ ਜੋੜੀਆਂ ਪੁਲਿਸ ਸਾਡੇ ਤੇ ਤਾਇਨਾਤ ਕਰਕੇ ਲਗਾ ਰਹੇ ਹੋ ਇਹ ਤੁਹਾਡੀਆਂ ਚਲਣੀਆਂ ਨਹੀਂ ਜੇ ਮੁਗਲਾ ਦਾ ਰਾਜ ਨਹੀਂ ਰਿਹਾ ਜੇ ਅੰਗਰੇਜ਼ਾਂ ਦਾ ਰਾਜ ਨਹੀਂ ਰਿਹਾ ਜੇ ਐਮਰਜੈਂਸੀ ਹਾਲਾਤ ਇੱਥੇ ਪੰਜਾਬ ਦੀਆਂ ਨੇ ਰਹਿਣ ਨਹੀਂ ਦਿੱਤੇ ਤਾਂ ਜਿਹੜੀ ਤੁਸੀਂ ਅੱਜ ਅਣ एलानੀ ਐਮਰਜੈਂਸੀ ਲਗਾਈ ਹੈ ਇਹ ਵੀ ਨਹੀਂ ਰਹਿਣੀ ਇਹਨਾਂ ਨੂੰ ਬੰਦ ਕਰ ਲੋ ਨਹੀਂ ਤਾਂ ਲੋਕਾਂ ਨੇ ਪਿੰਡਾਂ 'ਚ ਤੁਹਾਨੂੰ ਬੜਿਆਂ ਨੂੰ ਖੁੱਟਣਾ ਹੈ ਔਰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਪਿੰਡਾਂ ਦੇ ਲੋਕਾਂ ਨੂੰ ਕਿ ਜਨ ਵੀਰਾਂ ਦਾ ਲੀਡਰ ਆਉਂਦਾ ਉਹਨੂੰ ਪੁੱਛੋ ਕਿ ਆ ਜਿਹੜੀ ਹੌਸ ਰੈਸਟ ਕੀਤੀ ਹੋਈ ਐ ਆ ਜਿਹੜੀ ਸੰਗਰੂਰ ਦੇ ਵਿੱਚ ਤਾਨਾ ਦੇਣ ਨਹੀਂ ਦੇ ਰਹੇ ਉਸ ਤੁਸੀਂ ਕਿਉਂ ਕਰ ਰਹੇ ਇਹਨਾਂ ਦੇ ਪਾਠੀਆਂ ਪੈਣੀਆ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਜੀ ਸਾਨੂੰ ਤਾਂ ਘਰ ਚ ਰੋਕ ਲਿਆ ਤੁਸੀਂ ਕਰ ਤੇ ਆਪ ਬਾਹਰ ਨਿਕਲਦੇ ਦੇਖੋ ਪਿੰਡਾਂ ਜਾ ਕੇ ਦੇਖੋ ਕੱਲੇ ਫਿਰ ਤੁਹਾਨੂੰ ਪਤਾ ਲੱਗੇਗਾ ਜੇ ਪਾਠੀਆਂ ਨਾ ਪਈਆਂ ਤਾਂ ਚਰਨੀ ਚੰਨੀ ਨਾ ਕਿਹੋ ਜੇ ਤੁਹਾਨੂੰ ਲੋਕਾਂ ਨੇ ਡਲੇ ਨਾ ਮਾਰੇ ਤਾ ਚਰਜੀ ਚੰਨੀ ਦਾ ਕਿਉ ਆਉ ਜਰਾ ਕਰ ਲੋਕਾਂ ਦੇ ਵਿੱਚ ਇਕੱਲੇ ਮੈਂ ਇਕੱਲਾ ਨਿਕਲਦਾ ਹਾਂ ਤੁਸੀਂ ਰੋਕਦੇ ਹੋ ਆ ਪੁਲਿਸ ਲਗਾਤੀ ਹੈ ਮੇਰਾ ਕਾਰ ਚਾਰੇ ਪਾਸੇ ਦੇ ਘੇਰ ਲਿਆ ਖੜਣ ਤੇ ਆਇਆ ਤੇ ਚੌਂਕ ਤੇ ਰੁ ਹੋਏ ਸੀ ਕਿਸੇ ਪਾਸੇ ਨੂੰ ਜਾਣ ਨਹੀਂ ਦਿੱਤਾ ਇਹ ਚੰਨਣਾ ਕੋਈ ਨਹੀਂ ਕੰਮ ਆਖਰ ਨੂੰ ਪਾਣੀਪੂੜਾ ਦੇ ਹਿੱਟੋਂ ਨਿਕਲਣਾ ਵੋਟਾਂ ਦਾ ਲੋਕਾਂ ਨੂੰ ਅਧਿਕਾਰ ਹੈ ਲੋਕਾਂ ਨੇ ਵੋਟਾਂ ਪਾਉਣੀਆਂ ਜਿਸ ਤਰੀਕੇ ਦੇ ਨਾਲ ਲੋਕ ਤੁਹਾਨੂੰ ਲੈ ਕੇ ਆਏ ਸੀ ਸ਼ਗਨਾ ਦੇ ਨਾਲ ਉਤੋਂ ਉਲਟ ਤੁਹਾਨੂੰ ਢਲੇਵਾ ਕੇ ਪਹੁੰਚਾਣਗੇ